ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਅਗਲੀ ਵੀਡੀਓ ਲੈ ਕੇ ਆਏ ਹਾਂ। ਤੁਸੀਂ ਪਿਛਲੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਅੱਛਾ ਲੱਗਿਆ। ਜੋ ਤੁਸੀਂ ਕਮੈਂਟਸ ਲਿਖਦੇ ਹੋ ਤਾਂ ਮੈਨੂੰ ਵੀ ਹੈ ਨਾ ਇਹ ਹੁੰਦਾ ਵੀ ਅਗਲੀ ਵੀਡੀਓ ਤੁਹਾਡੀ ਰਿਕੁਆਇਰਮੈਂਟ ਦੇ ਅਨੁਸਾਰ ਲੈ ਕੇ ਆਵਾਂ। ਤੇ ਮੈਨੂੰ ਐਂ ਲੱਗ ਰਿਹਾ, ਜਿੰਨੇ ਸਾਰੇ ਤੁਹਾਡੇ ਕਮੈਂਟਸ ਆ ਰਹੇ ਨੇ, ਮੈਨੂੰ ਇਹ ਲੱਗ ਰਿਹਾ ਵੀ ਜਿਹੜੀ ਤੁਹਾਡੀ ਆਪਣੀ ਸਨਸਕ੍ਰੀਨ ਨੂੰ ਲੈ ਕੇ ਕਾਫੀ ਸਾਰੀਆਂ ਕੁਐਰੀਜ਼ ਹੈ ਹਨਾ, ਉਹਦੇ ਤੇ ਆਪਾਂ ਨੂੰ ਇੱਕ ਵੀਡੀਓ ਮੈਨੂੰ ਲੱਗਦਾ ਹੈ ਐਕਸਕਲੂਸਿਵਲੀ ਮੈਨੂੰ ਦੁਬਾਰਾ ਬਣਾਉਣੀ ਪੈਣੀ ਹੈ। ਤੇ ਲਓ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਪੈਰ ਕਿਵੇਂ ਧੋਈਏ। ਆਪਾਂ ਕਿਤੇ ਵੀ ਜਾਣਾ ਹੈ ਨਾ ਹਨਾ, ਮਤਲਬ ਪੈਰ ਸਾਡੀ ਇੱਕ ਪਰਸਨੈਲਿਟੀ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਜਦੋਂ ਆਪਾਂ ਬੈਠਦੇ ਹਾਂ ਤਾਂ ਉਹ ਵੀ ਸਾਡੀ ਪਰਸਨੈਲਿਟੀ ਨੂੰ ਰਿਫਲੈਕਟ ਕਰਦੇ ਆ। ਤਾਂ ਉਹਨੂੰ ਘਰੇ ਹੀ ਆਪਾਂ, Pedicure ਬਹੁਤ ਮਹਿੰਗਾ ਹੈ, ਸਭ ਤੋਂ ਮਹਿੰਗਾ ਮੈਨੂੰ ਲੱਗਦਾ ਟ੍ਰੀਟਮੈਂਟ Pedicure ਹੁੰਦਾ, ਕਿਉਂਕਿ ਕਿਸੇ ਦੇ ਪੈਰ ਧੋਣੇ, ਬਿਊਟੀਸ਼ੀਅਨ ਵੀ ਬਹੁਤ ਪੈਸੇ ਲੈਂਦੇ ਨੇ। ਤੇ ਇਸ ਕਰਕੇ ਆਪਾਂ ਆਪਣੇ ਪੈਰ ਆਪ ਕਿਵੇਂ ਘਰੇ ਸਾਫ਼ ਕਰੀਏ, ਇਹ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਸਕਦੇ। ਔਰ ਵੈਰੀ ਈਜ਼ੀ ਮੈਥਡ ਦੱਸੂੰਗੀ। ਤੁਹਾਨੂੰ ਪਤਾ ਹੀ ਹੈ, ਮੇਰੀਆਂ ਰੈਮੀਡੀਜ਼ ਤਾਂ ਜ਼ਿਆਦਾ ਈਜ਼ੀ ਜਿਹੀਆਂ ਹੀ ਹੁੰਦੀਆਂ, ਜਿਹੜੀਆਂ ਰੂਟੀਨ 'ਚ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਲਓ ਕਰਦੇ ਹਾਂ ਸ਼ੁਰੂ। ਤੇ ਮੇਰਾ ਮਾਡਲ ਹੈਗਾ ਅੱਜ ਮੰਮੀ ਆ ਸਾਡੇ, ਤੁਸੀਂ ਸਾਰੇ ਜਾਣਦੇ ਹੋ। ਅੱਜ ਮੈਂ ਇਹਨਾਂ ਦੇ ਪੈਰ ਧੋ ਕੇ ਤੁਹਾਨੂੰ ਦਿਖਾਉਂਗੀ ਵੀ ਪੈਰ ਕਿੱਦਾਂ ਸਾਫ਼ ਕਰਨੇ ਆ, ਠੀਕ ਹੈ। ਤੇ ਲਓ ਜੀ, ਲਓ ਜੀ, ਹੁਣ ਮੈਂ ਤੁਹਾਨੂੰ ਪਾਣੀ ਗਰਮ ਲੈਣਾ ਹੈ ਆਪਾਂ ਤਸਲੇ ਟੱਬ ਦੇ ਵਿੱਚ, ਮੈਂ ਇਦਾਂ ਕਰ ਦਿੰਦੀ ਹਾਂ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਇੱਕ ਪਾ ਲੈਣਾ ਹੈ ਇਨੋ ਦਾ ਪੈਕੇਟ, ਇੱਕ ਪਾ ਲਓ, ਭਾਵੇਂ ਦੋ ਵੀ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ। ਤੇ ਇੱਕ ਨਾ ਇਹਦੇ ਚ ਆਪਾਂ ਹਾਈਡਰੋਜਨ ਪਰਆਕਸਾਈਡ ਪਾਉਣਾ ਹੁੰਦਾ ਹੈ। ਉਹ ਮੇਰਾ ਅੱਜ ਹੁਣ ਬਾਥਰੂਮ ਵਗੈਰਾ ਦੇ ਵੀ ਸਾਰੀ ਅਸੀਂ ਚੇਂਜਸ ਕੀਤੀਆਂ ਹੈਗੀਆਂ, ਉਹ ਮਿਲਿਆ ਨਹੀਂ। ਤੇ ਪਰ ਤੁਸੀਂ ਲੈ ਕੇ ਰੱਖ ਲਿਓ, 30 ਕੁ ਰੁਪਈਆਂ ਦੀ ਹੁੰਦੀ ਸ਼ੀਸ਼ੀ, ਬਹੁਤ ਦੇਰ ਚੱਲ ਜਾਂਦੀ ਹੈ। ਤੇ ਫਿਰ ਆਪਾਂ ਇਹਦੇ ਚ ਸ਼ੈਂਪੂ ਪਾਉਣਾ ਹੈ, ਜਿਹੜਾ ਵੀ ਤੁਹਾਨੂੰ ਠੀਕ ਲੱਗੇ, ਹੈ ਨਾ, ਠੀਕ ਹੈ। ਤੇ ਮਿਣਤੀ ਕੋਈ ਨਹੀਂ, ਮਤਲਬ ਐਂ ਵਧੀਆ ਝੱਗ ਬਣ ਜਾਵੇ। ਤੇ ਮੈਂ ਨਾ ਹਾਈਡਰੋਜਨ ਪਰਆਕਸਾਈਡ ਦੀ ਥਾਂ ਤੇ ਥੋੜਾ ਜਿਹਾ ਸਿਰਕਾ ਪਾ ਰਹੀ ਹਾਂ, ਵਾਈਟ ਸਿਰਕਾ। ਤੁਹਾਡੇ ਕੋਲ ਜਿਹੜਾ ਵੀ ਹੋਵੇ ਤੁਸੀਂ ਉਹ ਪਾ ਲੈਣਾ ਹੈ। ਲਓ ਜੀ, ਠੀਕ ਹੈ, ਥੋੜਾ ਜਿਹਾ ਮੈਂ ਸਿਰਕਾ ਪਾਤਾ ਇਹਦੇ 'ਚ, ਵਾਈਟ ਵਿਨੇਗਰ ਦੋ ਢੱਕਣ ਹੀ ਪਾਏ ਨੇ, ਠੀਕ ਹੈ ਜੀ। ਤੇ ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਝੱਗ ਕਰ ਲੈਣੀ ਹੈ ਪੂਰੀ। ਜੇ ਤੁਹਾਨੂੰ ਝੱਗ ਕਰਦੇ ਹੋਏ ਐਂ ਲੱਗੇ ਹੈ ਨਾ ਵੀ ਇਹ 'ਚ ਕੂਲਾਪਣ ਘੱਟ ਹੈ, ਜਾਂ ਤੁਹਾਨੂੰ ਐਂ ਲੱਗੇ ਕਿ ਸ਼ੈਂਪੂ ਘੱਟ ਹੈ, ਤੇ ਤੁਸੀਂ ਹੋਰ ਸ਼ੈਂਪੂ ਪਾ ਲੈਣਾ ਹੈ। ਤੇ ਲਓ ਜੀ, ਹੁਣ ਤੁਸੀਂ ਇਹਦੇ 'ਚ ਪੈਰ ਭਿਉਂ ਲਓ ਤੇ 10 ਮਿੰਟ ਤੁਸੀਂ ਪੈਰ ਇਹਦੇ 'ਚ ਭਿਉਂ ਕੇ ਰੱਖਣੇ ਆ। ਲਓ, ਨੇੜੇ ਕਰ ਦਿੰਦੀ ਹਾਂ ਮੈਂ, ਠੀਕ ਹੈ। ਜਿਵੇਂ ਹੁਣ ਜੇ ਤੁਹਾਨੂੰ ਲੱਗੇ ਵੀ ਪਾਣੀ ਘੱਟ ਹੈ ਤਾਂ ਪਾਣੀ ਹੋਰ ਪਾ ਲਓ, ਜਿਵੇਂ ਮੇਰਾ ਵੀ ਮੈਨੂੰ ਪਾਉਣਾ ਪਊਗਾ ਹੋਰ, ਮੈਂ ਲਿਆ ਕੇ ਪਾ ਦਿੰਦੀ ਹਾਂ, ਠੀਕ ਹੈ। ਥੋੜਾ ਜਿਹਾ ਘੱਟ ਹੈ, ਮੇਰਾ ਟੱਬ ਵੱਡਾ ਸੀਗਾ। ਤੇ ਬਸ ਫਿਰ ਆਪਾਂ ਇਦਾਂ 10 ਮਿੰਟ, 15 ਮਿੰਟ, ਜਿੰਨੀ ਦੇਰ ਤੁਸੀਂ ਰੱਖ ਸਕਦੇ ਹੋ, ਥੋੜਾ ਥੋੜਾ ਹਿਲਾਉਂਦੇ ਰਹਿਣਾ ਹੈ। ਮਾਮਾ ਇਹਨਾਂ ਨੂੰ ਮਾੜਾ ਮਾੜਾ ਹਿਲਾਉਂਦੇ ਰਹੋ, ਕਿਉਂਕਿ ਉਵੇਂ ਕਰਨ ਨਾਲ ਨਾ ਜਿਵੇਂ ਜਿਹੜੇ ਆ ਲਓ ਜੀ, ਆ ਹੀ ਗਿਆ। ਮਾੜਾ ਪੈਰ ਬਾਹਰ ਕੱਢਿਓ, ਕੋਸਾ ਹੈ ਪਾਣੀ ਜਿਹੜਾ ਮੈਂ ਪਾਉਣ ਲੱਗੀ ਹਾਂ, ਥੋੜਾ ਜ਼ਿਆਦਾ ਗਰਮ ਹੈ। ਦੇਖਿਓ ਹੁਣ, ਠੀਕ ਹੈ? ਠੀਕ ਹੈ, ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਡੁਬੋ ਕੇ ਰੱਖਣਾ, ਥੋੜਾ ਥੋੜਾ ਹਿਲਾਉਂਦੇ ਰਹਿਣਾ, ਕਿਉਂਕਿ ਜਦੋਂ ਆਪਾਂ ਹਿਲਾਉਂਦੇ ਆ ਨਾ, ਤੇ ਜਿਹੜੇ ਆਹ ਥਾਵਾਂ ਹੁੰਦੀਆਂ ਇਹ ਨਹੁੰਆਂ ਦੇ ਵਿੱਚ, ਇਹਦੇ ਵਿੱਚ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ, ਠੀਕ ਹੈ। ਤੇ ਉਦੋਂ ਬਾਅਦ ਫਿਰ ਮੈਂ ਤੁਹਾਨੂੰ 10 ਮਿੰਟ ਬਾਅਦ ਮਿਲਦੇ ਹਾਂ, ਫਿਰ ਅਗਲਾ ਸਟੈਪ ਕੀ ਕਰਨਾ ਹੈ। ਲਓ ਜੀ, ਜਦੋਂ ਨੂੰ 10 ਮਿੰਟ ਹੋਣਗੇ, ਹੋਣ ਵਾਲੀ ਹੈ 10, ਇੱਕ ਅੱਧਾ ਮਿੰਟ ਰਹਿ ਗਿਆ, ਤੇ ਉਨੀ ਦੇਰ ਚ ਆਪਾਂ ਬਾਕੀ ਗੱਲ ਕਰ ਲੈਣੀ ਹੈਗੀ ਆ। ਇਹਦੇ ਵਿੱਚ ਇੱਕ ਹੁਣ ਫਿਰ ਆਪਾਂ ਨੂੰ ਝਾਵਾਂ ਚਾਹੀਦਾ, ਠੀਕ ਹੈ। ਇੱਕ ਤੁਹਾਡੇ ਕੋਲੇ ਸਕਰਬ ਚਾਹੀਦਾ ਤੁਹਾਨੂੰ ਕੋਈ ਵੀ, ਠੀਕ ਹੈ। ਮੇਰੇ ਕੋਲੇ ਐਵਰਯੂਥ ਦਾ, ਤੁਸੀਂ ਕੋਈ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਕਿ ਮੇਰੇ ਵਾਲਾ ਲੈਣਾ ਹੈ, ਕੋਈ ਵੀ ਸਕਰਬ ਚੱਲੂਗਾ। ਜੇ ਨਹੀਂ ਹੈਗਾ ਸਕਰਬ ਤਾਂ ਤੁਸੀਂ ਜਿਵੇਂ ਆਪਾਂ ਸਕਰਬ ਪਹਿਲਾਂ ਉਹਦੇ ਚ ਬਣਾਉਂਦੇ ਨੇ ਚੌਲਾਂ ਦੇ ਆਟੇ ਦਾ, ਉਹ ਬਣਾ ਲਿਓ, ਸਿੰਪਲ, ਤੁਹਾਡੀ ਮਰਜ਼ੀ ਹੈ, ਹਨਾ। ਤੇ ਮੇਰੇ ਕੋਲ ਸੀਗਾ ਤੇ ਇਸ ਕਰਕੇ ਮੈਂ ਰੱਖ ਲਿਆ। ਤੇ ਇੱਕ ਤੁਹਾਨੂੰ ਚਾਹੀਦਾ ਹੈ ਬ੍ਰਸ਼, ਠੀਕ ਹੈ। ਤੇ ਇੱਕ ਤੁਹਾਨੂੰ ਚਾਹੀਦਾ ਹੈ ਮੋਇਸਚਰਾਈਜ਼ਰ ਜਾਂ ਕੋਈ ਵੀ ਕਰੀਮ ਜਿਹੜੀ ਤੁਸੀਂ ਲਾਉਂਦੇ ਹੋ। ਤੇ ਇੱਕ ਚਾਹੀਦਾ ਤੁਹਾਨੂੰ ਟਾਵਲ, ਠੀਕ ਹੈ। ਇਹ ਚੀਜ਼ਾਂ ਚਾਹੀਦੀਆਂ ਤੁਹਾਨੂੰ। 10 ਮਿੰਟ ਆਲਮੋਸਟ ਹੋ ਗਏ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ। ਵੈਸੇ ਜਦੋਂ ਤੁਸੀਂ ਸਟਾਰਟ ਕਰਨਾ ਹੈ ਆਪਣਾ, ਠੀਕ ਹੈ, ਉਦੋਂ ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ, ਨੇਲ ਪਾਲਿਸ਼ ਉਤਾਰ ਲਓ, ਤੇ ਜੇ ਲੱਗੀ ਹੋਈ ਹੈ ਤਾਂ ਫਿਰ ਤੁਸੀਂ ਆਪਣੀ ਨਹੁੰ ਕੱਟ ਲਓ, ਆਪਣੀ ਜਿਹੜੀ ਵੀ ਸ਼ੇਪ ਤੇ ਤੁਸੀਂ, ਜੇ ਤੁਸੀਂ ਰੱਖੇ ਹੋਏ ਆ ਤਾਂ ਉਸ ਹਿਸਾਬ ਨਾਲ, ਨਹੀਂ ਤਾਂ ਜਿਵੇਂ ਤੁਸੀਂ ਵੀ ਕੰਫਰਟੇਬਲ ਫੀਲ ਕਰਦੇ ਹੋ। ਤੇ ਮੈਂ ਇਹ ਪਹਿਲਾ ਸਟੈਪ ਤਾਂ ਨਹੀਂ ਕੀਤਾ ਕਿਉਂਕਿ ਸਿਆਣੇ ਦੇ ਨਹੁੰ ਨਾ ਥੋੜੇ ਜਿਹੇ ਕਰੜੇ ਹੋ ਜਾਂਦੇ, ਇਹਨਾਂ ਨੇ ਕਿਹੜਾ ਵੀ ਵਧਾਉਣੇ ਹੁੰਦੇ ਆ, ਜਾਂ ਮੈਂ ਵੀ ਨਹੀਂ ਵਧਾਉਂਦੀ। ਤਾਂ ਜਦੋਂ ਇਹ ਕਰਕੇ ਹਟਦੇ ਆ ਤਾਂ ਜੇ ਤੁਸੀਂ ਵਧਾਉਂਦੇ ਨਹੀਂ ਤਾਂ ਫਿਰ ਬਾਅਦ ਚ ਕੱਟ ਸਕਦੇ ਹੋ, ਸੌਫਟ ਹੋ ਜਾਂਦੇ ਆ, ਤੇ ਇਸ ਕਰਕੇ ਇਹ ਬਾਅਦ ਚ ਕੱਟਣਗੇ ਮਾਵਾਂ, ਠੀਕ ਹੈ। ਨਹੁੰ ਹਮੇਸ਼ਾ ਆਪਣੇ ਆਪ ਹੀ ਕੱਟਣੀ ਚਾਹੀਦੀ ਹੈ, ਕਿਉਂਕਿ ਦੂਜੇ ਤੋਂ ਮਾੜਾ ਜਿਹਾ ਵੀ ਕੱਚਾ ਉਤਰ ਗਿਆ, ਨਾ ਪਤਾ ਲੱਗਿਆ, ਤਾਂ ਫਿਰ ਗੜਬੜ ਹੋ ਜਾਂਦੀ, ਫਿਰ ਪੇਨ ਬਹੁਤ ਹੁੰਦੀ ਉਹਦੀ, ਹੈ ਨਾ। ਤੇ ਲਓ, ਹੁਣ ਆਪਾਂ ਕਰਦੇ ਆਂ ਅਗਲਾ ਸਟੈਪ। ਤੇ ਹੁਣ ਛੱਡ ਦਿਓ ਜੀ, ਤੁਸੀਂ ਇੱਕ ਪੈਰ ਕੱਢ ਲਓ ਬਾਹਰ, ਇਹਦੇ ਤੇ ਰੱਖ ਲਓ। ਠੀਕ ਹੈ, ਤੁਸੀਂ ਮੈਨੂੰ ਆ ਦੇ ਦਿਓ। ਪਹਿਲਾਂ ਤਾਂ ਤੁਸੀਂ, ਦਿਖ ਨਹੀਂ ਰਿਹਾ। ਲਓ ਜੀ, ਪਹਿਲਾਂ ਤਾਂ ਤੁਸੀਂ ਸੌਫਟ ਸੌਫਟ ਹੱਥ ਨਾਲ, ਜੇ ਤੁਸੀਂ ਆਪ ਕਰੋਗੇ ਤੁਹਾਨੂੰ ਤਾਂ ਬਿਲਕੁਲ ਹੀ ਦਿੱਕਤ ਨਹੀਂ ਹੋਊਗੀ, ਠੀਕ ਹੈ। ਨਹੁੰਆਂ ਦੇ ਵਿੱਚ ਤੁਸੀਂ ਇਦਾਂ ਆਸੇ-ਪਾਸੇ ਇਦਾਂ ਮਾਰ ਦੇਣਾ ਤੇ ਫਿਰ ਥੋੜਾ ਜਿਹਾ ਸਕਿਨ ਖਿੱਚ ਕੇ ਨਹੁੰਆਂ ਦੇ ਵਿੱਚ ਵੀ ਮਾਰ ਦੇਣਾ। ਵੈਸੇ ਤੁਸੀਂ ਜਦੋਂ ਨਹੁੰ ਕੱਟ ਲਓਗੇ ਤਾਂ ਫਿਰ ਵੈਸੇ ਹੀ ਕੋਨੇ ਜੇ ਹੋਣਗੇ ਮਾੜੇ ਮੋਟੇ ਸਾਫ਼ ਕਰਨ ਵਾਲੇ, ਉਹ ਆਪਾਂ ਕਰ ਦੇਣਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨਹੁੰ ਸਾਫ਼ ਕਰ ਲੈਣੇ ਆ ਆਪਦੇ, ਠੀਕ ਹੈ। ਫਿਰ ਅੱਡੀਆਂ ਦੇ ਵਿੱਚ ਵੀ ਤਰੇੜਾਂ ਜਿਹੀਆਂ ਹੁੰਦੀਆਂ, ਉੱਥੇ ਵੀ ਇੱਕ ਵਾਰੀ ਤੁਸੀਂ ਪਹਿਲਾਂ ਬ੍ਰਸ਼ ਮਾਰ ਲੈਣਾ ਹੈ।
ਈਜ਼ੀ ਹੈ, ਕੋਈ ਐਡਾ ਔਖਾ ਕੰਮ ਨਹੀਂਗਾ। ਨੀਚੇ ਵੀ ਵੈਸੇ ਤਾਂ ਆਪਾਂ ਝਾਵੇਂ ਨਾਲ ਕਰਾਂਗੇ, ਪਰ ਉਹ ਜਿਹੜੀਆਂ ਤੇੜਾਂ ਜਿਹੀਆਂ ਹੁੰਦੀਆਂ ਨਾ ਆਪਣੀਆਂ ਲਾਈਨਾਂ ਜਿਹੀਆਂ, ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਸਫਾਈ ਕਰਨ ਲਈ ਇਹ ਵਧੀਆ ਹੈ। ਠੀਕ ਹੈ। ਲਓ ਜੀ, ਇੱਕ ਮਿੰਟ, ਇਹਨੂੰ ਤੁਸੀਂ ਥੱਲੇ ਕਰ ਲਓ ਪੈਰ ਨੂੰ, ਦੂਜਾ ਦੇ ਦਿਓ। ਇੱਥੇ ਰੱਖ ਲਓ, ਕੋਈ ਨਹੀਂ। ਜਿਹੜਾ ਆਪਾਂ 10 ਮਿੰਟ ਪੈਰ ਭਿਉਂ ਕੇ ਰੱਖਦੇ ਹਾਂ, ਬੇਸਿਕਲੀ ਉਹੀ ਹੁੰਦਾ ਹੈ ਕਿ ਜਿੰਨੀ ਵੀ ਮਿੱਟੀ ਘੱਟਾ ਹੈ ਉਹ ਬਿਲਕੁਲ ਸੌਫਟ ਹੋ ਕੇ ਉਤਰਨਾ ਸ਼ੁਰੂ ਹੋ ਜੇ ਆਪਣੇ ਆਪ ਹੀ, ਹਨਾ। ਜਦੋਂ ਆਪਾਂ ਕੱਪੜੇ ਧੋ ਕੇ ਹਟਦੇ ਹਾਂ ਨਾ, ਉਦੋਂ ਕਿਵੇਂ ਕਿਵੇਂ ਹੋਏ ਹੁੰਦੇ ਆ ਨਾ, ਤੇ ਉਦੋਂ ਵੀ ਇੱਕ ਤਰ੍ਹਾਂ ਦਾ ਤੁਹਾਡਾ Manicure Pedicure ਦਾ ਟਾਈਮ ਹੁੰਦਾ ਪਰਫੈਕਟ। ਜਦੋਂ ਆਪਾਂ ਕੱਪੜੇ ਧੋ ਕੇ ਹਟਦੇ ਆ ਨਾ, ਉਹ ਗਿੱਲੇ ਰਹਿ ਰਹਿ ਕੇ ਆਪਣੀ ਉਹ ਸਾਰੀ ਜਿਹੜੀ ਮੈਲ ਜਿਹੀ ਹੁੰਦੀ ਹੈ ਉਹ ਸੌਫਟ ਹੋ ਜਾਂਦੀ ਹੈ, ਤੇ ਫਿਰ ਮਾੜਾ ਜਿਹਾ ਹੀ ਤੁਸੀਂ ਉਦੋਂ ਹੀ ਬਰੱਸ਼ ਮਾਰ ਲਓ ਤਾਂ ਫਿਰ ਬਹੁਤ ਛੇਤੀ ਤੁਹਾਡਾ ਉਹ ਸਾਫ਼ ਹੋ ਜਾਂਦਾ ਹੈ। ਠੀਕ ਹੈ। ਲਓ ਜੀ, ਬਾਅਦ ਕੀ ਕਰਨਾ ਤੁਸੀਂ, ਝਾਵਾਂ ਗਿੱਲਾ ਕਰਕੇ ਤੇ ਸੌਫਟ ਸੌਫਟ ਗੋਲ ਗੋਲ ਘੁਮਾਉਣਾ ਹੈ। ਠੀਕ ਹੈ, ਬਹੁਤ ਜ਼ਿਆਦਾ ਤੁਸੀਂ ਮਤਲਬ ਖਿੱਚ ਧੂਹ ਨਹੀਂ ਕਰਨੀ। ਤੁਹਾਨੂੰ ਮੈਂ ਹਮੇਸ਼ਾ ਹੀ ਇਹ ਗੱਲ ਤਾਂ ਮੈਂ ਫੇਸ ਤੇ ਵੀ ਕਹਿਣੀ ਹੁੰਦੀ ਹਾਂ ਕਿ ਜ਼ਿਆਦਾ ਖਿੱਚ ਧੂਹ ਆਪਾਂ ਨਹੀਂ ਕਰਨੀ ਗੀ। ਤੇ ਮਾਵਾਂ ਦੇ ਤਾਂ ਪੈਰ ਵੈਸੇ ਵੀ ਜਵਾਕਾਂ ਵਰਗੇ ਸੌਫਟ ਸੌਫਟ, ਇਸ ਕਰਕੇ ਇਹਨਾਂ ਦੇ ਬਿਲਕੁਲ ਹੀ ਤੁਸੀਂ ਆਪ ਆਪਦੇ ਜਦੋਂ ਕਰੋਗੇ ਉਦੋਂ ਤੁਸੀਂ ਰਿਕੁਆਇਰਮੈਂਟ ਦੇ ਅਨੁਸਾਰ ਸੌਫਟ ਹੱਥ ਨਾਲ ਜਿੰਨਾ ਤੁਹਾਨੂੰ ਲੱਗੇ ਕਿ ਇੰਨਾ ਕੁ ਮਾਰਿਆ ਜਾ ਸਕਦਾ ਹੈ, ਓਨਾ ਕੁ ਤੁਸੀਂ ਮਾਰ ਲੈਣਾ ਹੈ। ਠੀਕ ਹੈ। ਇੱਥੋਂ ਥੋੜਾ ਜਿਹਾ ਹਾਰਡ ਹੁੰਦਾ, ਇੱਥੋਂ ਅੱਛੀ ਤਰ੍ਹਾਂ ਮਾਰ ਲਿਓ ਬੇਸ਼ੱਕ ਥੋੜਾ ਜਿਹਾ ਵੱਧ ਵੀ। ਠੀਕ ਹੈ। ਲਓ, ਇਦਾਂ ਤੁਸੀਂ ਕਰ ਲੈਣਾ ਹੈ। ਤੇ ਨੀਚੋਂ ਤਲੀ ਵੀ। ਸਾਡੀ ਡੈਡ ਸਕਿਨ ਜਿਹੜੀ ਉਹ ਹਰ ਜਗ੍ਹਾ ਹੀ ਉਤਾਰਨੀ ਜ਼ਰੂਰੀ ਹੁੰਦੀ ਹੈ, ਚਾਹੇ ਉਹ ਪੈਰਾਂ ਤੇ ਹੈ, ਚਾਹੇ ਉਹ ਹੱਥਾਂ ਤੇ ਹੈ, ਚਾਹੇ ਉਹ ਫੇਸ ਤੇ ਹੈ। ਡੈਡ ਸਕਿਨ ਦਾ ਉਤਰਨਾ ਤਾਂ ਬਹੁਤ ਜ਼ਰੂਰੀ ਹੁੰਦਾ ਹੈ। ਠੀਕ ਹੈ। ਲਓ ਜੀ, ਇਦਾਂ ਹਲਕੇ ਹੱਥ ਨਾਲ ਆਪਾਂ ਇੰਨਾ ਕੁ ਰੱਖਣਾ ਹੈ ਕਿ ਪੇਨ ਨਾ ਹੋਵੇ। ਲਓ ਜੀ, ਇਹਨੂੰ ਵਿੱਚ ਕਰ ਲਓ, ਦੂਜਾ ਪੈਰ ਦੇ ਦਿਓ। ਮੈਂ ਨਾ ਚੌੜਾ ਕੀਤਾ ਹੋਇਆ ਟਾਵਲ, ਇੱਕ ਸਾਈਡ ਆਪਾਂ ਹੁਣ ਯੂਜ਼ ਕਰ ਰਹੇ ਹਾਂ ਤੇ ਇੱਕ ਸਾਈਡ ਆਪਾਂ ਬਾਅਦ ਚ ਯੂਜ਼ ਕਰਾਂਗੇ। ਠੀਕ ਹੈ। ਕੋਸੇ ਪਾਣੀ ਦੇ ਵਿੱਚ ਤੁਸੀਂ ਪੈਰ ਭਿਉਂ ਕੇ ਰੱਖਣੇ ਆ, ਉਨੀ ਦੇਰ ਦੂਜਾ ਪੈਰ ਆਪਾਂ ਵਿੱਚ ਭਿਉਂਤਾ ਹੋਇਆ ਹੈ। ਇੱਕ ਕੰਮ ਆਪਾਂ ਹੋਰ ਕਰਨਾ ਹੈ ਜੀ, ਇੱਕ ਮਸਾਜ ਹੋਰ ਕਰਾਂਗੇ। ਲਓ ਜੀ, ਤੁਸੀਂ ਇਹਨਾਂ ਨੂੰ ਪਾ ਲਓ ਪੈਰ ਵਿੱਚ ਪਾਣੀ ਦੇ, ਤੇ ਫਿਰ ਤੁਸੀਂ ਮੈਨੂੰ ਦੂਜਾ ਪੈਰ ਦੇ ਦਿਓ ਦੁਬਾਰਾ ਤੋਂ।
ਪੈਰ ਆ ਪਿੱਛੇ ਨੂੰ ਕਰ ਲਓ ਸਲਵਾਰ ਥੋੜੀ ਜਿਹੀ, ਠੀਕ ਹੈ ਜੀ। ਤੇ ਹੁਣ ਤੁਸੀਂ ਕੋਈ ਵੀ ਐਕਸਫੋਲੀਏਟਰ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਕੋਲ ਹੋਵੇ, ਉਹ ਤੁਸੀਂ ਐਕਸਫੋਲੀਏਟਰ ਲੈ ਲੈਣਾ। ਜਿਵੇਂ ਉਹ ਤੁਹਾਨੂੰ ਮੈਂ ਕਿਹਾ ਸੀਗਾ ਕਿ ਜੇ ਤੁਹਾਡੇ ਕੋਲ ਹੋਰ ਨਹੀਂ ਕੁਛ ਹੈਗਾ, ਆਪਾਂ ਪੈਸੇ ਤਾਂ ਖਰਚ ਕਰਨੇ ਹੀ ਨਹੀਂਗੇ, ਜੇ ਤਾਂ ਪਿਆ ਹੈ ਤਾਂ ਠੀਕ ਹੈ, ਨਹੀਂ ਹੈਗਾ ਤਾਂ ਤੁਸੀਂ ਚੌਲਾਂ ਦਾ ਆਟਾ ਪਾਓ, ਠੀਕ ਹੈ। ਤੇ ਲਓ ਜੀ, ਇੱਕ ਮਿੰਟ, ਮੈਂ ਫਿਰ ਆ ਰੱਖਾਂ ਸਟੂਲ ਹੀ।
ਨਹੀਂ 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 ਨਹੀਂ, ਠੀਕ ਹੈ।
ਲਓ ਜੀ, ਲਓ। ਤੁਸੀਂ ਬੈਠ ਕੇ ਬਾਥਰੂਮ 'ਚ ਕਰਨਾ ਹੈ। ਇੱਥੇ ਮੈਂ ਤਾਂ ਇੱਥੇ ਤਾਂ ਕਰ ਰਹੀ ਹਾਂ ਕਿਉਂਕਿ ਮਾਮਾ ਨੂੰ ਇੱਥੇ ਬੈਠਣਾ ਸੌਖਾ ਸੀਗਾ, ਸੋਫੇ ਤੇ ਕਰਾਉਣਾ ਸੌਖਾ ਸੀ। ਅਦਰਵਾਈਜ਼ ਤੁਸੀਂ ਚੰਗੀ ਤਰ੍ਹਾਂ ਆਪਣੇ ਹੱਥਾਂ ਪੈਰਾਂ ਦੇ ਵਿੱਚ ਇੱਥੋਂ, ਇਹ ਤਾਂ ਤੁਸੀਂ ਵੀਕ 'ਚ ਕਰ ਲਓ, 15 ਦਿਨਾਂ ਬਾਅਦ ਕਰ ਲਓ, ਇੰਨਾ ਜ਼ਿਆਦਾ ਪ੍ਰੋਸੈਸ ਤਾਂ। ਅਦਰਵਾਈਜ਼ ਤੁਸੀਂ ਇਹ ਤੁਹਾਡੀ ਮਸਾਜ ਵੀ ਕਰ ਦੂਗਾ ਪੈਰਾਂ ਦੇ ਹੇਠੋਂ, ਮਜ਼ਾ ਆਉਂਦਾ ਹੋਊਗਾ ਨਾ। ਠੀਕ ਹੈ,
ਕਹਿਣ ਲੱਗੀ ਸੀ ਬੇਟਾ ਆਹ ਤੀਸਰੇ ਚੌਥੇ ਦਿਨ ਹੀ ਕਰਦੇ।
ਕਹਿੰਦੇ ਤੂੰ ਤਾਂ ਤੀਜੇ ਚੌਥੇ ਦਿਨ ਇਹ ਵਲੌਗ ਬਣਾ ਦਿਆ ਕਰ, ਬਣਾ ਦਿਆ ਕਰਾਂਗੇ ਹਰ ਸੰਡੇ, ਠੀਕ ਹੈ।
ਬਹੁਤ ਬਹੁਤ ਆਰਾਮ।
ਲਓ, ਇਦਾਂ ਤੁਸੀਂ ਮਸਾਜ ਵੀ ਕਰ ਲੈਣੀ ਹੈ, ਠੀਕ ਹੈ, ਤੇ ਤੁਹਾਡੀ ਡੈਡ ਸਕਿਨ ਵੀ ਉਤਰ ਜੂਗੀ ਇਹਦੇ ਨਾਲ। ਇਹ ਜ਼ਿਆਦਾ ਦੇਰ ਨਹੀਂ ਕਰਨੀ ਹੁੰਦੀ ਕਦੇ ਵੀ ਇਹ ਵਾਲੀ ਨਾ ਜਿਹੜਾ ਐਕਸਫੋਲੀਏਸ਼ਨ ਕਰਦੇ ਹਾਂ ਆਪਾਂ, ਕਿਉਂਕਿ ਨਾ ਇਹ 1 ਤੋਂ 1.5 ਮਿੰਟ ਹੀ ਇਹਦਾ ਟਾਈਮਿੰਗ ਹੁੰਦਾ ਹੈ, ਮਤਲਬ ਅਕੋਰਡਿੰਗ ਟੂ ਸਟੱਡੀ। ਠੀਕ, ਰੱਖ ਦਿਓ, ਦੂਜਾ ਪੈਰ ਦੇ ਦਿਓ ਮੈਨੂੰ, ਹੁਣ ਵਿੱਚ ਪਾ ਲਓ। ਹਾਂ, ਤੁਸੀਂ ਦੂਜਾ ਪੈਰ ਦੇ ਦਿਓ ਮੈਨੂੰ। ਇਹ ਮੈਂ ਫੇਰ ਰਿਪੀਟ ਕਰਦਾ ਵੀ ਇਹ ਜ਼ਰੂਰੀ ਨਹੀਂ ਕਿ ਜਿਹੜਾ ਪ੍ਰੋਡਕਟ ਮੈਂ ਇਹ ਵਾਲਾ ਯੂਜ਼ ਕਰ ਰਹੀ ਹਾਂ ਇਹ ਕਰਨਾ ਹੈ ਤੁਸੀਂ, ਕੋਈ ਦਿੱਕਤ ਨਹੀਂ। ਰੱਖ ਲਓ, ਰੱਖ ਲਓ ਆਰਾਮ ਨਾਲ। ਤੁਸੀਂ ਆਰਾਮ ਨਾਲ ਆਪਣਾ ਚੌਲਾਂ ਦਾ ਆਟਾ ਲਿਓ। ਜੇ ਚੌਲਾਂ ਦਾ ਆਟਾ ਵੀ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਤਾਂ ਤੁਸੀਂ ਜਿਹੜਾ ਆਪਣਾ ਨਾਰਮਲ ਆਟਾ ਹੁੰਦਾ ਨਾ, ਉਹਨੂੰ ਛਾਣ ਕੇ ਜਿਹੜਾ ਆਪਾਂ ਛਾਣੂਰਾ ਜਿਹਾ ਕੱਢਦੇ ਹਾਂ, ਉਹ ਲੈ ਲਿਓ, ਠੀਕ ਹੈ। ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹੜੀ ਸਕਿਨ ਨੂੰ ਥੋੜੀ ਜਿਹੀ ਰਫਨੈਸ ਦਿੰਦੀ ਹੈ ਨਾ ਉਹ, ਠੀਕ ਹੈ। ਜ਼ਿਆਦਾ ਦੇਰ ਆਪਾਂ ਰਗੜਾ ਰਗੜੀ ਨਹੀਂ ਕਰਨੀ, 1 ਤੋਂ 1.5 ਮਿੰਟ ਹੀ ਟਾਈਮ ਹੈ। ਫੇਸ ਤੇ ਵੀ 1 ਤੋਂ 1.5 ਮਿੰਟ ਤੋਂ ਵੱਧ ਤੁਸੀਂ, ਜੇ ਤੁਸੀਂ ਪਾਰਲਰ 'ਚ ਵੀ ਜਾਂਦੇ ਹੋ, ਉੱਥੇ ਤੁਸੀਂ ਕਰਾਉਂਦੇ ਹੋ, ਤਾਂ ਵੀ 1-1.5 ਮਿੰਟ ਤੋਂ ਵੱਧ ਨਹੀਂ ਕਰਾਉਣੀ ਹੈਗੀ, 1 ਮਿੰਟ ਬਸ ਸਫੀਸ਼ੀਐਂਟ ਹੁੰਦਾ। ਤੇ ਇਹ ਕਿਉਂਕਿ ਪੈਰਾਂ ਤੇ ਕਰ ਰਹੀ ਹਾਂ, ਇਸ ਲਈ ਮੈਂ ਥੋੜਾ ਜਿਹਾ ਹਾਰਡ ਹੱਥ ਨਾਲ ਕਰ ਰਹੀ ਹਾਂ। ਅਦਰਵਾਈਜ਼ ਤੁਸੀਂ ਸਿਰਫ ਫੇਸ ਤੇ ਤਾਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਹੱਥ ਚੱਲਦਾ ਦਿਸੇ, ਸਕਿਨ ਨਾ ਖਿੱਚੀ ਜਾਵੇ ਤੁਹਾਡੀ, ਠੀਕ ਹੈ। ਲਓ ਜੀ, ਹੁਣ ਆਪਾਂ ਨਾਲ ਤੁਸੀਂ ਇੱਥੋਂ ਅੱਗੇ ਲੈਗ ਪਾਰਟ ਵੀ ਤੁਸੀਂ ਆਪਣਾ ਸਾਫ਼ ਕਰ ਲੈਣਾ ਇਸੇ ਨਾਲ ਹੀ ਸੇਮ, ਠੀਕ ਹੈ।
ਆਏ ਹਾਏ, ਚਿੱਟੇ ਚਿੱਟੇ ਨਿਕਲੇ ਪੈਰ ਤਾਂ। ਚਲੋ ਜੀ, ਲਿਓ ਹੁਣ ਮੈਂ ਧੋ ਦਿੰਨੀ ਆ। ਲੋ ਜੀ, ਅੱਧੇ ਤਾਂ ਹੁਣੇ ਚਿੱਟੇ ਚਿੱਟੇ ਹੋ ਗਏ। ਠੀਕ ਹੈ, ਅੱਧੇ ਤਾਂ ਦੇਖੋ ਹੁਣੇ ਚਿੱਟੇ ਚਿੱਟੇ ਹੋ ਗਏ। ਹਲੇ ਤਾਂ ਮੈਂ ਇੱਕ ਸਟੈਪ ਹਜੇ ਹੋਰ ਰਹਿੰਦਾ। ਪਾ ਲਓ ਵਿੱਚ, ਮੈਂ ਪਾਣੀ ਦੂਜਾ ਸਿੰਪਲ ਵਾਲਾ ਪਾਉਣੀ ਹੈ ਵਿੱਚ, ਫਿਰ ਉਹਦੇ ਚ ਆਪਾਂ ਵਾਸ਼ ਕਰ ਲਾਂਗੇ। ਲੋ ਜੀ, ਹੁਣ ਮੈਂ ਸਿੰਪਲ ਪਾਣੀ ਦੇ ਨਾਲ ਧੋਤੇ ਪੈਰ ਇੱਕ ਵਾਰੀ ਫੇਰ, ਤੇ ਹੁਣ ਆਪਾਂ ਅੱਛੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣੇ ਆ। ਠੀਕ ਹੈ, ਤੁਸੀਂ ਦੂਜਾ ਪੈਰ ਵੀ ਰੱਖ ਲਓ, ਆਰਾਮ ਨਾਲ ਬੈਠੇ ਰਹੋ। ਤੇ ਹੁਣ ਆਪਾਂ ਲੈਣਾ ਹੈ ਕੋਈ ਵੀ ਮੋਇਸਚਰਾਈਜ਼ਰ, ਜਿਹੜਾ ਵੀ ਤੁਹਾਡੇ ਕੋਲ ਹੋਵੇ। ਕਰੀਮ ਲਾਉਣੀ ਹੈ ਤੁਸੀਂ, ਮੋਇਸਚਰਾਈਜ਼ਰ ਲਾਉਣੀ ਹੈ। ਮਾਮਾ ਪੌਂਡਸ ਯੂਜ਼ ਕਰਦੇ ਆ ਹਨਾ ਪਹਿਲਾਂ ਤੋਂ ਹੀ, ਇਸ ਕਰਕੇ ਮੈਂ ਇਹਨਾਂ ਦਾ ਉਹੀ ਵਾਲਾ ਲੈ ਲਿਆ, ਪੌਂਡਸ ਹੀ ਲੈ ਲਿਆ। ਥੋੜਾ ਜਿਹਾ ਉੱਪਰ ਕਰ ਲਓ। ਤੇ ਇਹਦੇ ਵਿੱਚ ਵੀ ਤੁਸੀਂ ਐਂ ਕਰੋ, ਇਹਨੂੰ ਹੇਠਾਂ ਕਰ ਲਓ, ਆਰਾਮ ਨਾਲ ਬੈਠੇ ਰਹੋ, ਪੈਰ ਅੱਗੇ ਹੋ ਜਾਊਗਾ ਬਸ। ਠੀਕ ਹੈ ਜੀ। ਲਓ, ਮਸਾਜ ਦਾ ਇਹ ਤਰੀਕਾ ਹੈ ਪੈਰਾਂ ਤੋਂ। ਠੀਕ ਹੈ, ਬਸ ਇਦਾਂ ਹੀ ਤੁਸੀਂ, ਪਰ ਇਹਦੇ ਵਿੱਚ ਵੀ ਧਿਆਨ ਰੱਖਣਾ ਹੈ, ਜਿਹੜਾ ਵੀ ਤੁਸੀਂ ਕੋਈ ਚੀਜ਼ ਯੂਜ਼ ਕਰਦੇ ਹੋ, ਮੈਂ ਤੁਹਾਨੂੰ ਦੱਸਿਆ, ਉਹ ਹਮੇਸ਼ਾ ਥੋੜਾ ਜਿਹਾ ਕੁਆਂਟੀਟੀ ਵਾਹਵਾ ਲਿਆ ਕਰੋ, ਕਿਉਂਕਿ ਰਿਜ਼ਲਟ ਫੇਰ ਹੀ ਆਉਂਦਾ ਜੇ ਅੱਛੀ ਕੁਆਂਟੀਟੀ ਯੂਜ਼ ਕਰਦੇ ਹਾਂ ਅਸੀਂ। ਜੇ ਥੋੜਾ ਜਿਹਾ ਯੂਜ਼ ਕਰੋਗੇ, ਉਹਦਾ ਕੋਈ ਬਹੁਤਾ ਵਧੀਆ ਰਿਜ਼ਲਟ ਫਿਰ ਆਉਂਦਾ ਨਹੀਂਗਾ। ਹੁਣ ਜਿਵੇਂ ਹੁਣ ਆਪਾਂ ਇਹਦੀ ਮਸਾਜ ਕਰਨੀ ਹੈ ਨਾ, ਤਾਂ ਠੀਕ ਹੈ, ਇਦਾਂ। ਲਓ ਜੀ, ਇਹ ਤੁਸੀਂ ਆਪਦੇ ਪੈਰਾਂ ਤੇ ਜਦੋਂ ਕਰੋਗੇ 5, 10, 7, ਜਿੰਨੇ ਤੁਹਾਡਾ ਦਿਲ ਕਰੇ ਉਨੀ ਦੇਰ ਤੁਸੀਂ ਮਸਾਜ ਕਰਨੀ ਹੈ। ਢਿੱਲਾ ਛੱਡ ਦਿਓ ਪੈਰ, ਛੱਡ ਦਿਓ। ਠੀਕ ਹੈ। ਲਓ ਜੀ, ਪੈਰ ਤਾਂ ਬਣ ਗਿਆ ਪਟੋਲਾ। ਹੁਣ ਮੈਂ ਦੂਜੇ ਪੈਰ ਤੇ ਵੀ ਕਰ ਦਿੰਨੀ ਹੈ।
ਚਿੱਟੇ ਚਿੱਟੇ ਨਿਕਲੇ ਆ।
ਥੋੜਾ ਲਿਆ, ਹੋਰ ਲਾਓ।
ਉਸ ਤੋਂ ਬਾਅਦ ਨਾ ਜੇ ਤੁਹਾਨੂੰ ਐਂ ਲੱਗੇ ਨਾ ਆਹ ਵੀ ਜ਼ਿਆਦਾ ਚਿਕਨੇ ਚਿਕਨੇ ਹੋ ਗਏ ਪੈਰ, ਤਾਂ ਦੁਬਾਰਾ ਧੋ ਲਓ। ਕੋਈ ਐ ਨਹੀਂ ਹੈਗਾ ਵੀ ਜੇ ਇੱਕ ਵਾਰੀ ਆਪਾਂ ਇਹ ਕਰ ਲਏ ਤੇ ਫਿਰ ਆਪਾਂ ਧੋਣਾ ਨਹੀਂਗਾ। ਉੱਤੋਂ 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 ਜਿਹਾ ਲਹਿ ਜਾਂਦਾ ਹੁੰਦਾ ਪੋਲਾ ਪੋਲਾ ਜਿਹਾ, ਜਿਹੜਾ ਉਤਲਾ ਜਿਹਾ ਤੇਲ ਜਿਹਾ ਹੁੰਦਾ। ਤੇ ਬਸ ਮਸਾਜ ਚੰਗੀ ਤਰ੍ਹਾਂ ਕਰਨੀ ਹੈ।
ਠੀਕ ਹੈ। ਜਦ ਤੁਸੀਂ ਕਿਤੇ
ਵੀ ਜਾਣਾ ਹੈ, ਠੀਕ ਹੈ, ਪੈਰ ਐਨ ਵਧੀਆ ਬਣ ਜਾਂਦੇ ਤੇ ਉਹੀ ਪੁਰਾਣੀ ਜੁੱਤੀ ਵੀ ਨਵੀਂ ਹੋ ਕੇ ਮਿਲਦੀ ਹੈ ਸਾਨੂੰ, ਬਹੁਤ ਵਧੀਆ ਬਣ ਜਾਂਦੇ ਨੇ ਪੈਰ। ਠੀਕ ਹੈ, ਲਓ ਜੀ, ਤੇ ਪੈਰ ਹੁਣ ਰੈਡੀ ਨੇ ਇਹਨਾਂ ਦੇ। ਲਓ ਜੀ, ਫਾਈਨਲੀ ਨੇਲ ਪਾਲਿਸ਼ ਦਾ ਟਾਈਮ ਆ ਗਿਆ ਤੇ ਫਿਰ ਤੁਸੀਂ ਆਪਣੀ ਸੋਹਣੀ ਜੀ ਪਸੰਦੀਦਾ ਨੇਲ ਪਾਲਿਸ਼ ਲਾ ਲੈਣੀ ਹੈ। ਮੈਂ ਮਾਵਾਂ ਦੇ ਆਹ ਸਕਿਨ ਕਲਰ ਜਿਹਾ ਲਾ ਰਹੀ ਹਾਂ, ਠੀਕ ਹੈ, ਕਿਉਂਕਿ ਨਹੁੰ ਕੋਈ ਖਾਸ ਨਹੀਂ ਵਧੇ ਹੋਏ, ਇੰਨੇ ਕੁ ਨਹੁੰ ਅੱਛੇ ਲੱਗਦੇ ਜਿੰਨੇ ਕਿ ਇਹਨਾਂ ਦੇ ਹੁਣ ਹੈਗੇ ਆ। ਤੇ ਸੋਹਣੀ ਜੀ ਨੇਲ ਪਾਲਿਸ਼ ਲਾ ਲੈਣੀ ਆਪਾਂ। ਲਓ ਜੀ, ਤੁਸੀਂ ਤਾਂ ਬਣ ਗਏ, ਮਾਵਾਂ ਨੂੰ ਬਣਾਤਾ ਆਪਾਂ ਪੂਰੇ ਮੇਲਣ। ਠੀਕ ਹੈ, ਬਸ ਇਦਾਂ ਹੀ ਤੁਸੀਂ ਤਿਆਰ ਵਿਆਰ ਹੋ ਕੇ ਰਹਿਣਾ ਹੈ। ਜੇ ਤੁਸੀਂ ਖੁਸ਼ ਰਹਿਣਾ ਤੇ ਵਧੀਆ ਤਰੀਕਾ ਹੈ ਵੀ ਤੁਸੀਂ ਆਪਣੇ ਆਪ ਨੂੰ ਤਿਆਰ ਵਿਆਰ ਕਰਕੇ ਰੱਖੋ। ਠੀਕ ਹੈ, ਨਿੱਕੇ ਨਿੱਕੇ ਨਹੁੰ ਮਾਵਾਂ ਦੇ ਤਾਂ ਜਮੀ ਮਾੜੇ ਮਾੜੇ। ਠੀਕ ਹੈ, ਲਓ ਜੀ, ਦੂਜਾ ਪੈਰ ਵੀ ਕਰੋ, ਇੱਕੋ ਜਿਹੇ ਕਰਦਾ। ਐ ਨਾ ਹੋਵੇ ਕਰਦੇ ਕਰਦੇ ਲੜ ਪਓ ਤੇ ਅੱਧਾ ਕਰਕੇ ਕਹਿੰਦਾ ਮੈਂ ਤਾਂ ਨਹੀਂ ਲਾਉਂਦੀ, ਤੇ ਫਿਰ ਬੰਦੇ ਨੂੰ ਦਿਸੇ ਵੀ ਨਾ ਸਿਆਣੇ ਬੰਦੇ ਨੂੰ ਚੰਗੀ ਤਰ੍ਹਾਂ। ਲਓ ਜੀ, ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਫਾਈਨਲ ਲੁੱਕ ਮਾਵਾਂ ਦੇ ਪੈਰਾਂ ਦੀ, ਕਿੰਨੇ ਸੋਹਣੇ ਬਣ ਗਏ ਨਾ। ਲਓ, ਹੁਣ ਤੁਸੀਂ ਪਹਿਲਾਂ ਤਾਂ ਕਰਿਓ ਜੀ ਆਪਣੀ ਸੱਸ ਦੇ ਵਲੌਗ ਦੇਖ ਕੇ, ਫਿਰ ਤੁਸੀਂ ਕਰਿਓ ਆਪਦੇ, ਨਾਲੇ ਤਾਂ ਤੁਸੀਂ ਸੱਸ ਤੇ ਪ੍ਰੈਕਟਿਸ ਕਰ ਲਿਓ। ਠੀਕ ਹੈ, ਲਓ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਫਾਈਨਲ ਲੁੱਕ, ਕੈਮਰੇ ਤੋਂ ਲਾਹ ਕੇ ਦਿਖਾਉਣੀ ਹੈ। ਲਓ ਜੀ ਦੇਖੋ, ਮੈਂ ਨੇਲ ਪਾਲਿਸ਼ ਲਾਤੀ। ਠੀਕ ਹੈ, ਦੇਖੋ ਪੈਰ ਕਿੰਨੇ ਸੋਹਣੇ ਹੋ ਗਏ, ਗੋਰੇ ਗੋਰੇ ਚਿੱਟੇ ਚਿੱਟੇ। ਹੁਣ ਤਾਂ ਸਵੇਰੇ ਮੱਥਾ ਟੇਕਣ ਦਾ ਵੀ ਮਜ਼ਾ ਆਉਂਦਾ ਨਾ ਫਿਰ, ਸਾਫ ਸਾਫ ਪੈਰਾਂ ਨੂੰ। ਠੀਕ ਹੈ, ਲਓ ਜੀ ਦੇਖੋ।
Thank you ਬੇਟਾ, thank you.
ਲਓ ਜੀ, ਬਸ ਤੁਸੀਂ ਕਿਤੇ ਵੀ ਜਾਣਾ ਹੈ, ਜੇ ਇੰਨਾ ਲੰਬਾ ਚੌੜਾ ਤੁਸੀਂ ਨਹੀਂ ਕਰ ਸਕਦੇ ਸਾਰੀਆਂ ਚੀਜ਼ਾਂ, ਵੈਸੇ ਤਾਂ ਕੁਝ ਲੰਬਾ ਚੌੜਾ ਵਾਲੀ ਕੋਈ ਗੱਲ ਹੈ ਨਹੀਂਗੀ, ਕੋਈ ਚੀਜ਼ ਘੱਟ ਵੱਧ ਵੀ ਹੋਵੇ, ਤੁਸੀਂ ਜੇ ਤੁਹਾਡੇ ਕੋਲੇ ਵਿਨੇਗਰ ਨਹੀਂ ਹੈਗਾ, ਸਿਰਕਾ, ਤੁਸੀਂ ਨਿੰਬੂ ਨਿਚੋੜ ਲਓ ਮਾੜਾ ਜਿਹਾ, ਕੁਝ ਵੀ ਪਾ ਕੇ। ਤੁਸੀਂ ਨਹੀਂ ਵੀ ਨਾ ਬਹੁਤ ਜ਼ਿਆਦਾ ਆਹ ਰਗੜਾ ਰਗੜੀ ਕਰ ਸਕਦੇ ਤਾਂ ਬਸ ਸਿੰਪਲ ਗਰਮ ਪਾਣੀ ਦੇ ਵਿੱਚ ਪਾਓ ਤੇ ਉਸ ਤੋਂ ਬਾਅਦ ਬਸ ਹਿਲਾਈ ਜਾਓ ਥੋੜੀ ਦੇਰ ਤੇ ਮਾੜੀ ਜਿਹੀ ਬ੍ਰਸ਼ਿੰਗ ਤੇ ਥੋੜਾ ਜਿਹਾ ਝਾਵਾਂ ਮਾਰ ਕੇ ਸਾਫ਼ ਕਰ ਲਓ। ਤੇ ਕਿਤੇ ਵੀ ਤੁਸੀਂ ਜਾਣਾ ਹੈ, ਜੁੱਤੀ ਇਦੋਂ ਨਾਰਮਲ ਨਾਲੋਂ ਡਬਲ ਰੇਟ ਦੀ ਦਿਖੂਗੀ ਤੁਹਾਡੀ ਪਾਈ ਹੋਈ, ਕਿਉਂਕਿ ਸੋਹਣੀ ਬਹੁਤ ਲੱਗੂਗੀ ਨਾ। ਤੇ ਲਓ ਜੀ, ਜੇ ਪਿੰਕ ਨੇਲ ਪਾਲਿਸ਼ ਮੇਰੇ ਕੋਲ ਹੈ ਨਹੀਂ ਸੀ, ਕਿਉਂਕਿ ਅਸੀਂ ਨੇਲ ਪਾਲਿਸ਼ ਦੋਨੇ ਹੀ ਘੱਟ ਲਾਉਂਦੇ ਹਾਂ, ਫਿਰ ਮੈਂ ਪਿੰਕ ਲਾ ਦੇਣੀ ਸੀ, ਬਟ ਪਿੰਕ ਹੁਣ ਹੈ ਨਹੀਂ ਸੀਗੀ। ਠੀਕ ਹੈ, ਤੇ ਲਓ ਜੀ, ਦੇਖੋ ਲੁੱਕ ਕਿੰਨੀ ਸੋਹਣੀ ਆ ਗਈ ਪੈਰਾਂ ਦੀ। ਚਲੋ ਜੀ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵਲੌਗ ਕੈਸਾ ਲੱਗਿਆ ਤੇ ਤੁਸੀਂ ਵੀ ਟਰਾਈ ਕਰਿਓ। ਠੀਕ ਹੈ, ਤੇ ਜੇ ਕੋਈ ਹੋਰ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਉਹ ਦੇ ਸਕਦੇ ਹੋ ਜੀ। ਠੀਕ ਹੈ, ਮੋਸਟ welcome. ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਇੱਕੋ ਹੀ ਜ਼ਿੰਦਗੀ ਹੈ, ਹੱਸਦੇ ਖੇਡਦੇ ਰਹੋ, ਇੰਜੋਏ ਕਰਦੇ ਰਹੋ, ਮੌਜਾਂ ਕਰਦੇ ਰਹੋ, Just Enjoy. ਮਿਲਾਂਗੇ ਅਗਲੇ ਵਲੌਗ।